ਕਿ ਸਾਡੇ ਸਵਾਗਤ ਕਰਨੇ ਸੀ ਸਾਡੇ ਮੰਗਾ ਜਰਮਨ ਜੀ, ਮੇਰਾ ਵੀਰ ਪੰਕਜ ਦੋਰਾਹੇ ਤੋਂ ਸਪੈਸ਼ਲ ਪਹੁੰਚੇ ਨੇ, ਸਰਦਾਰ ਤਰਲੋਚਨ ਸਿੰਘ ਬਾਣੀ, ਮਨਜੀਤ ਸਿੰਘ ਡੀਸੀ ਤੇ ਗੁਰਪ੍ਰੀਤ ਚਣਕੋਈਆਂ, ਹਰਦੀਪ ਸਿੰਘ ਸਮਰਾ ਤੇ ਹੋਰ ਬਾਕੀ ਜਿਹੜੇ ਸਾਰੇ ਵੀਰ ਜਿੰਨੇ ਵੀ ਆਏ ਨੇ, ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਜਿਹੜੇ ਤਿੰਨ ਵਿਦਿਆਰਥੀ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਆਏ ਨੇ 8ਵੀਂ ਦੇ ਵਿੱਚੋਂ, ਉਹ ਸਟੇਜ ਤੇ ਆ ਜਾਣ, ਉਹਨਾਂ ਦਾ ਮਾਨਯੋਗ ਐਮਐਲਏ ਸਾਹਿਬ ਵੱਲੋਂ ਸਨਮਾਨ ਕੀਤਾ ਜਾਊਗਾ।
ਅੱਛਾ।
ਹੈਲੋ, ਹਾਂਜੀ, ਅੱਠਵੀਂ ਚੋਂ ਪਹਿਲਾ ਸਥਾਨ ਪ੍ਰਾਪਤ।
ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਮਕਸੂੜੇ ਆਏ ਹੋ, ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਵਾਲਾ ਲੈ ਕੇ ਲਾਮ ਲਕਸ਼ਾ ਇੱਥੇ ਪਹੁੰਚੇ ਹੋ, ਕੀ ਮੈਸੇਜ ਅੱਜ ਇੱਥੇ ਦੇ ਲੋਕਾਂ ਨੂੰ?
ਦੇਖੋ, ਮਕਸੂਦੜੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ। ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹ ਬੜੀ ਦੇਰ ਦੀ ਆਈ ਹੋਈ ਹੈ। ਅਸੀਂ ਲੋਕਾਂ ਨੂੰ ਜਗਾਉਣ ਆਏ ਹਾਂ ਕਿ ਭਾਈ ਜਿਹੜੇ ਸਰਕਾਰੀ ਸਕੂਲ ਨੇ, ਇਹ ਸਾਡੇ ਸਤਿਕਾਰਯੋਗ ਜਿਹੜੇ ਸਾਡੇ ਟੀਚਰ ਸਾਹਿਬਾਨਾਂ ਦੀ ਮਿਹਨਤ ਦੇ ਨਾਲ, ਕਿਉਂਕਿ ਇਹਨਾਂ ਦੀ ਮਿਹਨਤ ਹੀ ਹੈ, ਇਹਨਾਂ ਦੀ ਮਿਹਨਤ ਦੇ ਨਾਲ ਬਹੁਤ ਅੱਛੇ ਹੋ ਗਏ ਨੇ। ਤੇ ਸਾਡੇ ਜਿਹੜੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਦੇ ਲਈ ਜਦੋਂ ਟੀਚਰ ਵੀ ਮਿਹਨਤ ਕਰਨ, ਬੱਚੇ ਵੀ ਮਿਹਨਤ ਕਰਨ, ਮਾਪੇ ਵੀ ਮਿਹਨਤ ਕਰਨ, ਤੇ ਇਹਦੇ ਨਾਲ ਨਾਲ ਜੇ ਸਰਕਾਰ ਮਿਹਨਤ ਕਰ ਲਵੇ, ਫਿਰ ਚਾਰ ਟਾਇਰਾਂ ਵਾਲੀ ਕਾਰ ਬਣ ਜਾਂਦੀ ਆ, ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ। ਸੋ ਇਸ ਲਈ ਇਹੀ ਅੱਜ ਦੱਸਣ ਆਇਆ ਕਿ ਚਾਰੇ ਜਿਹੜੇ ਟਾਇਰ ਨੇ ਪੂਰੀ ਤਰੀਕੇ ਨਾਲ ਐਨ ਤੰਦਰੁਸਤ ਨੇ। ਆਪਣੇ ਬੱਚਿਆਂ ਨੂੰ ਇੱਥੇ ਭੇਜੋ ਤਾਂ ਕਿ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕੀਏ, ਕਿਉਂਕਿ ਜਿਹੜਾ ਇਹ ਇਨਫਰਾਸਟ੍ਰਕਚਰ ਤੇ ਜੇ ਪੈਸੇ ਕਰੋੜਾਂ ਰੁਪਈਆ ਲੱਗਿਆ, ਜੇ ਸਾਡੇ ਸਤਿਕਾਰਯੋਗ ਟੀਚਰ ਸਾਹਿਬਾਨਾਂ ਦੀ ਸੈਲਰੀ ਦੇ ਵਿੱਚ ਜਾਂਦੇ ਆ ਪੈਸੇ, ਤਾਂ ਉਹ ਤਾਂ ਹੀ ਸਾਰਥਕ ਨੇ ਜੇ ਸਾਡੇ ਬੱਚੇ ਇੱਥੇ ਵੱਧ ਤੋਂ ਵੱਧ ਦਾਖਲ ਹੋਣ, ਤਾਂ ਕਿ ਜਿਹੜੇ ਸਾਡੇ ਬੱਚਿਆਂ ਦੀ ਗਿਣਤੀ ਸਰਕਾਰੀ ਸਕੂਲਾਂ 'ਚ ਵਧੇ। ਅਸੀਂ ਆਪਣੇ ਜਿਹੜੇ ਸਾਡੇ ਮਾਪੇ ਨੇ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੁੱਟ ਹੋ ਰਹੀ ਆ, ਉਸ ਨੂੰ ਵੀ ਬਚਾਈਏ, ਕਿਉਂਕਿ ਉੱਥੇ ਕੋਈ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਸਟੈਂਡਰਡ ਤੁਸੀਂ ਦੇਖ ਲਓ, ਜਿਹੜੇ ਸਰਕਾਰੀ ਸਕੂਲਾਂ 'ਚ ਐਡਜਸਟ ਨਹੀਂ ਹੁੰਦੇ, ਜਿਹੜੇ ਉੱਥੇ ਨੌਕਰੀ ਨਹੀਂ ਲੱਗ ਪਾਉਂਦੇ, ਉਹੀ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਨੇ। ਜਿਹੜੇ ਟੈਸਟ ਨਹੀਂ ਕਲੀਅਰ ਹੁੰਦੇ ਜਾਂ ਉਹ ਜਿਹੜੇ ਛੋਟੇ ਸਕੂਲ ਨੇ, ਉਹਦਾ ਪਲੱਸ 2 ਪਾਸ ਨੂੰ ਹੀ ਰੱਖੀ ਜਾਂਦੇ ਨੇ, 3-3 ਹਜ਼ਾਰ ਰੁਪਈਆ ਉੱਥੇ ਤਨਖਾਹ ਬੜੀ ਮੁਸ਼ਕਲ ਨਾਲ ਦਿੰਦੇ ਨੇ। ਸੋ ਇਹ ਜਿਹੜਾ ਹੈਗਾ, ਅਸੀਂ ਇਹੀ ਮਾਪਿਆਂ ਨੂੰ ਦੱਸਣ ਆਏ ਹਾਂ ਕਿ ਇਹ ਸਾਡੇ ਸ਼ਾਈਨਿੰਗ ਟੀਚਰ ਨੇ, ਇਹਨਾਂ ਤੋਂ ਚੰਗੀ ਸਿੱਖਿਆ ਲੈਣ ਦੇ ਲਈ ਆਪਣੇ ਬੱਚਿਆਂ ਨੂੰ ਭੇਜੋ। ਆਪਣੇ ਹਲਕੇ 'ਚ ਤਕਰੀਬਨ 3.5 ਕਰੋੜ ਰੁਪਏ ਦੇ ਪਿਛਲੇ ਦਿਨਾਂ 'ਚ ਕੰਮ ਹੋਏ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕੰਮ ਹੋਣ ਤੋਂ ਬਾਅਦ ਫਿਰ ਉਦਘਾਟਨ ਕੀਤਾ ਜਾਵੇ। ਇਸੇ ਲੜੀ ਦੇ ਤਹਿਤ ਅੱਜ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਐਮਐਲਏ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੋਰ ਆ। ਮੈਨੂੰ ਇੱਥੇ ਜਦੋਂ ਆਇਆ, ਮੈਨੂੰ ਪਤਾ ਲੱਗਿਆ ਇੱਥੇ ਨਾਲ ਗੁਰਦਿੱਤਪੁਰਾ ਪੈਂਦਾ, ਚੜਕੋਈਆਂ ਪੈਂਦਾ, ਕਈ ਪਿੰਡਾਂ ਦੇ ਬੱਚੇ ਆਉਂਦੇ ਨੇ। ਉਹਨਾਂ ਨੂੰ ਲਿਆਉਣ ਲਈ ਇਹਨਾਂ ਕੋਲ ਛੋਟਾ ਜਿਹਾ ਵਹੀਕਲ ਹੈ, ਇੱਕ ਛੋਟੀ ਵੈਨ ਆ, ਕੁਛ ਇਦਾਂ ਦਾ ਇਹਨਾਂ ਦੀ ਮੰਗ ਆ ਵੀ ਜੇ ਕੋਈ ਵੱਡਾ ਵਹੀਕਲ ਮਿਲ ਜਾਵੇ ਸਾਨੂੰ।
ਬਿਲਕੁਲ, ਅਸੀਂ ਕੋਈ ਗੱਲ ਨਹੀਂ ਜੀ, ਕਈ ਸਕੂਲਾਂ ਦੇ ਵਿੱਚ ਸਰਕਾਰ ਨੇ ਤਕਰੀਬਨ 150 ਸਕੂਲ ਸਿਲੈਕਟ ਕੀਤੇ ਨੇ ਜਿਨ੍ਹਾਂ ਦੇ ਵਿੱਚ ਸਕੂਲ ਬੱਸ ਲਾਈ ਆ, 150 ਸਕੂਲ ਪੂਰੇ ਪੰਜਾਬ ਦੇ।
ਬਿਲਕੁਲ। ਹਾਂਜੀ,
ਹਾਂ, ਉਹਨੂੰ ਅਸੀਂ ਗਿਣਤੀ ਅੱਗੇ ਆਉਣ ਵਾਲੇ ਸਮੇਂ 'ਚ ਦਾਇਰਾ ਉਹਦਾ ਵਧਾਵਾਂਗੇ ਹੌਲੀ ਹੌਲੀ, ਸਹਿਜੇ ਸਹਿਜੇ, ਕਿਉਂਕਿ ਜਿਸ ਤਰੀਕੇ ਨਾਲ ਕੰਮ ਚੱਲ ਰਿਹਾ, ਉਹ ਦੇਖੋ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਨਾ, ਉਹ ਕਦੇ ਵੀ ਐਂਡ ਨਹੀਂ ਹੁੰਦਾ ਵੀ ਹੁਣ ਇਹ ਡਿਵੈਲਪਮੈਂਟ ਖਤਮ ਹੋ ਗਈ ਜੀ, ਇਸ ਤੋਂ ਬਾਅਦ ਜ਼ਿੰਦਗੀ ਖਤਮ ਆ। ਇਹ ਡਿਵੈਲਪਮੈਂਟ ਦਾ ਕੰਮ ਹਮੇਸ਼ਾ ਚੱਲਦਾ ਰਹਿੰਦਾ, ਜੇ ਜ਼ਿੰਦਗੀ ਚੱਲਦੀ ਆ ਤਾਂ ਡਿਵੈਲਪਮੈਂਟ ਦਾ ਕੰਮ ਵੀ ਚੱਲਦਾ। ਸੋ ਇਹ ਵੀ ਜਿਹੜੇ ਕੰਮ ਨੇ, ਇਹ ਵੀ ਹੋ ਜਾਣੇ।
ਧੰਨਵਾਦ ਜੀ ਸਰ ਤੁਹਾਡਾ।
ਬੋਲੋ ਜੀ ਮੈਡਮ।